ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਬੱਚੇ ਗਏ ਸੀ ਸਕੂਲ ਤੇ ਮੈਂ ਹੁਣ ਲੱਗੀ ਸੀ ਘਰ ਦਾ ਕੰਮ ਕਰਨ। ਮੈਂ ਕਿਹਾ ਬਾਅਦ ਚ ਜਦੋਂ ਧੁੱਪ ਚੜ ਜਾਂਦੀ ਹੈ ਫਿਰ ਨਹਾਉਣ ਲਈ ਦਿਲ ਨਹੀਂ ਕਰਦਾ, ਫਿਰ ਜੀ ਕਰਦਾ ਧੁੱਪੇ ਬੈਠੇ ਰਹੀਏ। ਤੇ ਮੈਂ ਨਹਾ ਧੋ ਲਿਆ, ਨਹਾ ਕੇ ਕੱਪੜੇ ਚੇਂਜ ਕਰ ਲਏ ਆ ਤੇ ਕੱਪੜੇ ਧੋ ਵੀ ਲਏ ਆ। ਤੇ ਹੁਣ ਮੇਰੇ ਕਿਚਨ 'ਚ ਰਹਿੰਦੇ ਆ ਭਾਂਡੇ ਸਾਫ਼ ਕਰਨ ਵਾਲੇ, ਅਜੇ ਸਬਜ਼ੀ ਬਣਾਉਣੀ ਆ। ਨੂਰ ਨੇ ਆਉਣਾ ਤਿੰਨ ਵਜੇ, ਸਬਜ਼ੀ ਸੁਬਜ਼ੀ ਬਣਾ ਕੇ ਰੱਖਣੀ ਆ। ਤੇ ਬਾਕੀ ਝਾੜੂ ਪੋਚਾ ਕਰ ਲਿਆ ਮੈਂ ਤੇ ਨਹਾ ਵੀ ਲਿਆ, ਕੱਪੜੇ ਵੀ ਧੋ ਲਏ ਆ ਤੇ ਬਸ ਹੁਣ ਕਿਚਨ ਦਾ ਕੰਮ ਰਹਿੰਦਾ ਵਾ। ਹੁਣ ਮੈਂ ਭਾਂਡੇ ਸਾਫ਼ ਕਰਨੇ ਆ ਤੇ ਫਿਰ ਸਬਜ਼ੀ ਬਣਾਉਣੀ ਤੇ ਆਟਾ ਗੁੰਨ ਕੇ ਰੱਖ ਲੈਣਾ। ਫਿਰ ਨੂਰ ਨੇ ਆਏ ਨਾ ਤਿੰਨ ਵਜੇ ਸਕੂਲੋਂ। ਅੱਜ ਵਲੋਗ ਲੇਟ ਹੀ ਸਟਾਰਟ ਕਰਨ ਲੱਗੇ ਆ। ਹੁਣ ਵੱਜ ਗਏ, ਇੱਕ ਵੱਜ ਗਿਆ ਪੂਰਾ ਹੁਣ। ਤੇ ਤਿੰਨ ਕੁ ਵਜੇ ਨੂਰ ਨੇ ਆਇਆ ਨਾ, ਉਦੋਂ ਤੱਕ ਮਹਾ ਸਬਜ਼ੀ ਬਣਨੀ ਆ ਤੇ ਜਾਂ ਮਤਲਬ ਕਿ ਆਟਾ ਉਟਾ ਗੁੰਨ ਕੇ ਰੱਖਣਾ। ਤੇ ਉਮੀਦ ਕਰਦੇ ਆ ਕਿ ਤੁਹਾਨੂੰ ਸਾਡੇ ਵਲੋਗ ਨਵੇਂ ਸਾਲ 'ਚ ਵਧੀਆ ਲੱਗਦੇ ਹਨ। ਤੁਹਾਡੇ ਵਾਸਤੇ ਘੈਂਟ ਘੈਂਟ ਵਲੋਗ ਲੈ ਕੇ ਆਉਂਦੇ ਰਵਾਂਗੇ। ਤੇ ਇਸ ਤਰ੍ਹਾਂ ਹੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ, ਘਰ ਦਾ ਕਰ ਲਈਏ ਥੋੜਾ ਜਿਹਾ ਕੰਮ ਤੇ ਫਿਰ ਤੁਹਾਨੂੰ ਮਿਲਦੇ ਆ। ਇੱਧਰ ਅਜੇ ਮੇਰੇ ਕਿਚਨ 'ਚ ਸਾਰਾ ਖਲਾਰਾ ਪਿਆ, ਕਿਚਨ ਦੀ ਕਰਨੀ ਆ ਸਫਾਈ ਤੇ ਫਿਰ ਅਸੀਂ ਬਣਾਉਣੀ ਆ ਸਬਜ਼ੀ। ਸਾਰੇ ਸਾਰੇ ਭਾਂਡੇ ਭੁੰਡੇ ਉਸ ਤਰ੍ਹਾਂ ਹੀ ਪਏ ਆ ਕਿਉਂਕਿ ਮੈਂ ਪਹਿਲਾਂ ਪਾਣੀ ਵਾਲਾ ਕੰਮ ਕਰ ਲਿਆ, ਹੁਣ ਰਸੋਈ 'ਚ ਅੰਦਰ ਅੰਦਰ ਹੀ ਕਰਨਾ। ਥੋੜਾ ਦਿਨ ਮਤਲਬ ਕਿ ਧੂੜ ਬਹੁਤ ਜ਼ਿਆਦਾ ਪਈ ਆ, ਫਿਰ ਵੀ ਥੋੜਾ ਜਿਹਾ ਦਿਨ ਨਿਕਲਣਾ ਸਟਾਰਟ ਹੋ ਗਿਆ। ਇੱਧਰ ਮੈਂ ਕੱਪੜੇ ਧੋ ਲਏ ਆ, ਦਰਵਾਜ਼ੇ ਕਰ ਲਏ ਆ ਬੰਦ ਕਿਉਂਕਿ ਹੁਣ ਮੇਰਾ ਕੰਮ ਅੰਦਰ ਦਾ ਹੀ ਆ, ਬਾਹਰ ਸਾਫ ਸਫਾਈਆਂ ਸਫਾਈਆਂ ਹੋ ਗਈਆਂ ਨੇ, ਅੰਦਰ ਦਾ ਕੰਮ ਹੈ ਕਿਉਂਕਿ ਅੱਜ ਬੱਚੇ ਵੀ ਗਏ ਨੇ ਸਕੂਲ, ਬੱਚੇ ਵੀ ਚਲ ਗਏ ਨੇ ਸਕੂਲ ਤੇ ਮੰਮੀ ਗਏ ਨੇ ਵਾਂਡੇ। ਤੇ ਇਸ ਕਰਕੇ ਹੁਣ ਮੈਂ ਦਰਵਾਜ਼ੇ ਬਾਹਰ ਦੇ ਕਰ ਲਏ ਬੰਦ ਤੇ ਹੁਣ ਅੰਦਰ ਅੰਦਰ ਆਪਣਾ ਕਿਚਨ ਦਾ ਕੰਮ ਕਰ ਲੂੰਗੀ। ਤੇ ਮਤਲਬ ਕਿ ਹੁਣ ਬਹੁਤ ਜ਼ਿਆਦਾ ਚੋਰੀਆਂ ਚਾਰੀਆਂ ਹੋਣੀਆਂ, ਪਹਿਲਾਂ ਸਾਡੇ ਘਰੇ ਵੀ ਹੋਈ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਹੁਣ ਲਾਗੇ ਲਾਗੇ ਰੋਜ਼ ਕੋਈ ਤੇ ਕੋਈ ਖਬਰ ਸੁਣਨ ਨੂੰ ਮਿਲਦੀ, ਅੱਜ ਕਿਸੇ ਦੀ ਬੰਬੀ ਤੇ ਚੋਰੀ ਹੋ ਗਈ, ਅੱਜ ਕਿਸੇ ਦੇ ਹੋ ਗਈ। ਅਸੀਂ ਖੂਹ ਤੇ ਰਹਿੰਦੇ ਆ ਨਾ, ਤੇ ਇਸ ਕਰਕੇ ਕਦੀ ਕਿਤੇ ਚੋਰੀ ਹੋ ਗਈ, ਕਦੀ ਕਿਤੇ। ਤੇ ਇਸ ਕਰਕੇ ਹੁਣ ਪਹਿਲਾਂ ਤੇ ਦਰਵਾਜ਼ੇ ਸਾਡੇ ਖੁੱਲੇ ਰਹਿੰਦੇ, ਕਦੀ ਧਿਆਨ ਨਹੀਂ ਦਿੱਤਾ ਇਹਨਾਂ ਬੰਦ ਬੁੰਦ ਕਰਨ ਦਾ। ਤੇ ਹੁਣ ਸਾਨੂੰ ਦਰਵਾਜ਼ੇ ਆਪਣੇ ਦਿਨੇ ਵੀ ਧੂੜ ਪਈ ਆ ਤੇ ਫਿਰ ਬੰਦ ਕਰਕੇ ਰੱਖਣੇ ਪੈਂਦੇ। ਵੈਸੇ ਧੁੱਪ ਚੜੀ ਹੋਏ ਤੇ ਫਿਰ ਤਾਂ ਅਸੀਂ ਬਾਹਰ ਬੈਠ ਜਾਂਦੇ ਆ, ਤੇ ਹੁਣ ਧੁੰਦ ਬਹੁਤ ਜ਼ਿਆਦੀ ਪਈ ਆ ਹਜੇ ਵੀ ਬਾਹਰ। ਤੇ ਹੁਣ ਮੈਂ ਦਰਵਾਜ਼ੇ ਕਰ ਲਏ ਬੰਦ, ਹੁਣ ਅੰਦਰ ਕੰਮ ਕਰਾਂਗੀ, ਫਿਰ ਸਬਜ਼ੀ ਸੁਬਜ਼ੀ ਬਣਾ ਲਾ ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਠੰਡ ਬਹੁਤ ਜ਼ਿਆਦੀ ਹੈ ਤੇ ਮੈਂ ਹੁਣ ਕਿਚਨ ਦਾ ਕੰਮ ਕਰਨ ਲੱਗਿਆ ਪਾ ਲਈ ਹੈ ਸਿਰ ਤੇ ਕੈਪ, ਤੇ ਠੰਡ ਬਹੁਤ ਜ਼ਿਆਦੀ ਆ। ਤੇ ਹੁਣ ਮੈਂ ਲੱਗੀ ਪਹਿਲਾਂ ਬਣਾਉਣ ਲੱਗੀ ਸੀ ਆਲੂ ਗਾਜਰਾਂ, ਤੇ ਹੁਣ ਮੇਰੇ ਦਿਮਾਗ 'ਚ ਗੱਲ ਆਈ ਕਿ ਹਰਮਨ ਕੱਲ ਕਹਿੰਦੇ ਮੰਮੀ ਦਾਲ ਬਣਾਉਣ ਨੂੰ ਕਾਫੀ ਦਿਨ ਹੋ ਗਈ, ਡੇਲੀ ਤੁਸੀਂ ਸੁੱਕੀਆਂ ਸਬਜ਼ੀਆਂ ਬਣਾਉਂਦੇ ਤੇ ਇਸ ਕਰਕੇ ਮੈਂ ਹੁਣ ਬਣਾਉਣ ਲੱਗੀ ਹਾਂ ਦਾਲ, ਮਿਕਸ ਦਾਲ। ਇਹਦੇ ਵਿੱਚ ਮੈਂ ਪਾਏ ਆ ਰਾਜਮਾ, ਮੂੰਗੀ ਦੀ ਦਾਲ, ਮਾਵਾਂ ਦੀ ਦਾਲ, ਮਸਰਾਂ ਦੀ ਦਾਲ ਤੇ ਮੋਠਾਂ ਦੀ ਦਾਲ, ਤੇ ਚਣਿਆਂ ਦੀ ਥੋੜੀ ਜਿਹੀ ਪਾਵਾਂਗੀ ਵਿੱਚ, ਤੇ ਸਾਰੀਆਂ ਦਾਲਾਂ ਮਿਕਸ ਕਰਕੇ ਮਿਕਸ ਦਾਲ ਬਣਾਉਣ ਲੱਗੀ ਆ। ਹਰਮਨ ਦੀ ਫੇਵਰੇਟ ਦਾਲ ਆ ਇਹ ਵਾਲੀ। ਤੇ ਚਲੋ ਜੀ, ਹੁਣ ਮੈਂ ਕਰ ਲਾਂ ਕਿਚਨ ਦਾ ਕੰਮ। ਹਾਂਜੀ, ਕਿਚਨ ਦੀ ਸਫਾਈ ਹੁਣ ਮੈਂ ਕਰ ਲਈ ਸੀ। ਹੁਣ ਮੈਂ ਦਾਲ ਬਣ ਗਈ, ਦਾਲ ਦਾ ਤੜਕਾ ਕੱਟ ਕੇ ਤੇ ਹੁਣ ਲਗਾਵਾਂਗੇ ਅਸੀਂ ਦਾਲ ਨੂੰ ਤੜਕਾ। ਨੂਰ ਵੀ ਆਉਣ ਵਾਲੀ ਆ, ਟਾਈਮ ਢਾਈ ਵੱਜ ਗਏ ਨੇ ਤੇ ਆਉਂਦਿਆਂ ਨੂੰ ਰੋਟੀ ਬਣਾ ਲਈਏ, ਫਿਰ ਆਣ ਕੇ ਗਰਮ ਗਰਮ ਖਾਏਗੀ। ਠੰਡ ਬਹੁਤ ਜ਼ਿਆਦੀ ਹੈ ਅੱਜ। ਹਰਮਨ ਵੀ ਆਉਣ ਵਾਲਾ ਤੇ ਆਣ ਕੇ ਫਿਰ ਗਰਮ ਗਰਮ ਰੋਟੀ ਖਾਣਗੇ। ਨੂਰ ਆ ਗਈ ਹੈ ਸਕੂਲ ਤੋਂ। ਸਤਿ ਸ਼੍ਰੀ ਅਕਾਲ। ਨੂਰ ਆ ਗਈ ਠੰਡ ਚ ਪੜ ਕੇ।
ਹਰਮਨ ਵੀਰਾ।
ਹਰਮਨ ਵੀਰਾ ਵੀ ਆਉਣ ਡਿਆ, ਹਜੇ ਆਇਆ ਨਹੀਂ ਹੈਗਾ। ਪੁੱਜ ਗਏ ਹੋਣੇ ਬਟਾਲੇ ਹੁਣ।
ਪਤਾ ਨਹੀਂ।
ਚਲੋ ਰੋਟੀ ਬਣਾਈਏ।
ਅੱਜ ਜਲਦੀ ਨਹੀਂ ਆ ਕਿ ਥੋੜਾ
ਨਹੀਂ, ਕੱਲ ਵੀ ਸਵਾ ਤੇ ਨਹੀਂ ਆਏ, ਅੱਜ ਵੀ ਸਵਾ ਤੇ ਨਹੀਂ ਆਏ।
ਪਰ ਟਾਈਮ ਹੋ ਰਿਹਾ।
ਬਣ ਗਈ ਹੈ ਮੇਰੀ ਦਾਲ ਤੇ ਹੁਣ ਮੈਂ ਬਣਾਵਾਂ ਰੋਟੀ ਤੇ ਫਿਰ ਖਾ ਲਈਏ। ਨੂਰ ਵੀ ਆ ਗਈ ਸਕੂਲ ਤੋਂ, ਨੂਰ ਨੇ ਵੀ ਅੱਜ ਖਾਣੀ, ਮੈਂ ਵੀ ਅੱਜ ਖਾ ਖਾਣੀ ਰੋਟੀ। ਰੋਟੀ ਖਾ ਕੇ ਫਿਰ ਕਰਦੇ ਹਾਂ ਗੱਲਬਾਤ।
ਸਾਨੂੰ ਆਏ ਨੇ ਬਾਹਰੋਂ ਗਿਫਟ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਹੜੀ ਕਿਹੜੀ ਚੀਜ਼ ਸਾਨੂੰ ਆਈ ਹੈ, ਗਿਫਟ ਵਿੱਚ ਮਿਲੀ ਹੈ ਕੱਲ। ਦਿਖਾਓ ਨੂਰ।
ਇੱਕ ਆਇਆ ਮੰਮਾ ਲਈ ਹੈਂਡਬੈਗ।
ਇੱਕ ਆਇਆ ਪਰਸ, ਬਹੁਤ ਪਿਆਰਾ ਪਰਸ ਆ।
ਤੇ ਆਈ ਹਰਮਨ ਵੀਰੇ ਲਈ ਵਾਚ। ਇੱਕ ਆਈ ਹਰਮਨ ਵੀਰੇ ਲਈ ਵਾਚ।
ਤੇ ਇੱਧਰ ਹਰਮਨ ਲਈ ਆਈ ਵਾਚ, ਟੱਚ ਵਾਲੀ ਵਾਚ ਆ, ਬਹੁਤ ਸੋਹਣੀ।
ਨਾਲ ਹੀ ਚਾਰਜਰ।
ਚਾਰਜਰ ਵੀ ਹੈ ਨਾਲ, ਹਰ ਇੱਕ ਕਲਰ ਦੇ ਨਾਲ ਦਿੱਤੇ ਨੇ ਪਟੇ।
ਤੇ ਆਈ ਮੇਰੇ ਲਈ ਵਾਚ।
ਇਹ ਵਾਲੀ ਆਈ ਹੈ ਨੂਰ ਵਾਸਤੇ। ਅਸੀਂ ਅਜੇ ਬਿਸਤਰਿਆਂ 'ਚ ਹੀ ਬੈਠੇ ਆ ਤੇ ਅਸੀਂ ਵਲੌਗ ਸ਼ੂਟ ਕਰ ਲਿਆ ਸ਼ੁਰੂ ਉੱਠਦੇ ਸਾਰੀ।
ਫਿਰ ਆਏ ਆ ਦੋ ਇੱਤਰ। ਫਿਰ ਆਏ ਦੋ ਇੱਤਰ।
ਓਕੇ।
ਫਿਰ ਇਹ ਆਈ ਇੱਕ।
ਇੱਕ ਆਈ ਟਾਰਚ, ਬਹੁਤ ਵਧੀਆ ਟਾਰਚ ਆ। ਪਹਿਲਾਂ ਵੀ ਸਾਡੇ ਕੋਲ ਹੈਗੀ ਸੀ, ਉਹ ਥੋੜੀ ਜਿਹੀ ਵੱਡੀ ਸੀ ਤੇ ਇਸ ਵਾਰ ਅਸੀਂ ਛੋਟੀ, ਮਤਲਬ ਕਿ ਛੋਟੀ ਲੈ ਕੇ ਆਏ ਭਾਜੀ। ਬਹੁਤ ਸੋਹਣੀ ਟਾਰਚ ਆ।
ਫਿਰ ਇਹ ਚਾਕਲੇਟ ਵਾਲੀਆਂ ਕੈਂਡੀਜ਼, ਚਾਕਲੇਟ ਵਾਲੀਆਂ।
ਤੇ ਇੱਧਰ ਆਏ ਨੂਰ ਹੋਣਾ ਵਾਲੀ ਚੌਕ ਕੈਂਡੀਜ਼ ਦਾ ਪੈਕੇਟ, ਅੱਧੀਆਂ ਖਾ ਲੀਆਂ ਵਿੱਚੋਂ ਰਾਤ ਹੀ।
ਤੇ ਇੱਕ ਆਈ ਹੈ ਟਵਿਕਸ ਚਾਕਲੇਟ।
ਇੱਕ ਇੱਕ ਚਾਕਲੇਟ ਖਾ ਲਈ ਹੈ ਤੇ ਇੱਕ ਬਚੀ ਹੈ। ਇਹ ਆਏ ਸੀ ਸਾਨੂੰ ਸਾਰੇ ਗਿਫਟ ਬਾਹਰੋਂ ਤੇ ਅਸੀਂ ਕਿਹਾ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਦੇ ਹਾਂ। ਇੱਧਰ ਸਾਡੀ ਨੂਰ ਉੱਠ ਕੇ ਬੈਠੀ ਹੈ। ਨੂਰ ਨੇ ਅੱਜ ਜਾਣਾ ਵਾਂਡੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਪਿਆਰ ਦਿਓ ਕਿ ਇਸ ਵਾਰ ਜਿਹੜਾ ਸਾਡਾ ਚੈਨਲ ਆ ਇਸ ਸਾਲ ਵਿੱਚ ਮੋਨੋਟਾਈਜ਼ ਹੋ ਜਾਏ। ਤੇ ਪਿੱਛੇ ਲੱਗੀ ਉਹ ਮੇਰੀ ਮੰਮਾ ਦੀ ਤੇ ਮੇਰੀ ਫੋਟੋ, ਤੇ ਪਿੱਛੇ ਅਸੀਂ ਗਏ ਡਲਹੌਜ਼ੀ ਘੁੰਮਣ ਵਾਸਤੇ ਤੇ ਉਹ ਸਾਰੀ ਫੈਮਿਲੀ ਦੀ ਲੱਗੀ ਹੋਈ ਆ। ਇੱਧਰ ਨੂਰ ਤੇ ਹਰਮਨ ਦੀ ਛੋਟੇ ਹੁੰਦੇ ਦੀ ਬਚਪਨ ਤੋਂ ਲੱਗੀ ਹੋਈ ਆ, ਬਚਪਨ ਵਾਲੀ ਪਿਕਚਰ। ਤੇ ਅੱਜ ਹੁਣ ਮਤਲਬ ਕਿ ਲੋਹੜੀ ਆ ਪਰਸੋਂ ਨੂੰ, ਤੇ ਬੱਚਿਆਂ ਨੂੰ ਫੇਰ ਤਿੰਨ ਛੁੱਟੀਆਂ ਪੈ ਗਈਆਂ ਨੇ। ਤੇ ਨੂਰ ਜਾ ਰਹੀ ਆ ਆਪਣੀ ਵੱਡੀ ਮੰਮਾ ਦੇ, ਮਤਲਬ ਕਿ ਬੇਟੀ ਆਪਣੀ ਸਿਸਟਰ ਕੋਲ ਜਾ ਰਹੀ ਆ ਉਹਨਾਂ ਦੇ ਲੋਹੜੀ ਲੈ ਕੇ। ਤੇ ਦੀਦੀ ਸਾਰਿਆਂ ਨੂੰ ਕਹਿਣ ਡਏ ਤੇ ਮੈਂ ਕਿਹਾ ਵੀ ਨਹੀਂ, ਮੰਮੀ ਹੈ ਨਹੀਂ ਘਰ, ਮੰਮੀ ਵੀ ਕਿਤੇ ਵਾਂਡੇ ਗਏ ਹੋਏ ਨੇ ਤੇ ਪਰਸੋਂ ਦੇ ਗਏ, ਮੰਮੀ ਅੱਜ ਆ ਜਾਣਗੇ ਤੇ ਮੰਮੀ ਨੇ ਲੇਟ ਆਉਣਾ, ਤੇ ਇਸ ਕਰਕੇ ਅਸੀਂ ਫਿਰ ਆਖਿਆ ਵੀ ਚਲੋ ਨੂਰ ਚੱਲ ਜਾਂਦੀ ਆ ਤੇ ਜਦੋਂ ਨੂਰ ਦੇ ਡੈਡੀ ਆਉਣਗੇ ਤੇ ਫਿਰ ਆਪਾਂ ਹੋਵਾਂਗੇ।
ਚਾਕਲੇਟ ਖਾਣੀ ਆ।
ਤੇ ਨੂਰ ਮਤਲਬ ਕਿ ਨੂਰ ਇਕੱਲੀ ਚੱਲ ਜਾਏਗੀ, ਉਹਨਾਂ ਨੇ ਵੀ ਗੱਡੀ ਕੀਤੀ, ਧੂੜਾਂ ਬਹੁਤ ਜ਼ਿਆਦੀਆਂ ਪੈਣ ਡੀਆਂ ਵਾ, ਇਸ ਕਰਕੇ ਉਹਨਾਂ ਨੇ ਗੱਡੀ ਕੀਤੀ ਤੇ ਨੂਰ ਜਾਏਗੀ ਅੱਜ ਨਾਲ।
ਅੱਜ ਨੂਰ ਜਾਏਗੀ ਨਾਲ ਤੇ ਨੂਰ ਹਰਮਨ ਨੂੰ ਬੁਲਾਉਣ ਡਈ ਆ ਕਿ ਵੀਰੇ ਚਾਕਲੇਟ ਲੈਣੀ ਆ, ਦੇਣੀ ਚੜਿਆ ਵੀਰੇ ਚਾਕਲੇਟ ਲੈਣੀ। ਵੀਰਾ ਰਜਾਈ 'ਚ ਵੜਿਆ ਜੇ। ਤੇ ਫਿਰ ਇਸ ਕਰਕੇ ਮਤਲਬ ਕਿ ਅੱਜ ਨੂਰ ਵੀ ਵਾਂਢੇ ਜਾਣ ਡਈ ਆ ਤੇ ਮੈਂ ਤੇ ਹਰਮਨ ਅੱਜ ਘਰੇ ਆ, ਅਸੀਂ ਕਰਾਂਗੇ ਘਰ ਦੇ ਕੰਮ ਕਾਰ। ਤੇ ਇਹ ਸਾਨੂੰ ਬਾਹਰੋਂ ਗਿਫਟ ਆਏ ਨੇ ਤਾਂ ਅਸੀਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ, ਤੁਹਾਨੂੰ ਵੀ ਦਿਖਾ ਦਿੰਨੇ ਆ। ਇਹ ਸਾਡੇ ਆਏ ਨੇ ਬਾਹਰੋਂ ਸਾਰੇ ਗਿਫਟ। ਤੇ ਦੇਖੋ ਜੀ ਕੀ ਕੀ ਆਇਆ ਅੱਜ।
ਲਾਗੇ ਗੁੱਡਾ ਬਹੁਤ ਹੈ, ਨੂਰ ਤੇ ਹਰ ਅਨਮੋਲ ਫੜਨ ਵਾਸਤੇ ਗਏ। ਉਹ ਦੇਖੋ, ਜ਼ੂਮ ਕਰਕੇ ਦਿਖਾਣੀ ਤੁਹਾਨੂੰ। ਉਹ ਦੇਖੋ, ਪਹਿਲੀ ਵਾਰ ਸਾਡੇ ਲਾਗੇ ਗੁੱਡਾ ਬਹੁਤ ਹੈ। ਕੱਲ ਨੂੰ ਲੋਹੜੀ ਹੈ ਤਾਂ ਅੱਜ ਗੁੱਡੇ ਚੜ੍ਹਨ ਆ ਤੇ ਨੂਰ ਗਈ ਹੈ ਲੁੱਟਣ ਵਾਸਤੇ। ਬੋ ਕੇ ਪਿਆ, ਕਿਸੇ ਬੱਚੇ ਨੂੰ ਪਤਾ ਨਹੀਂ ਲੱਗਾ ਪੈਲੀ 'ਚ ਪਿਆ ਵਾ। ਤੇ ਹੁਣ ਨੂਰ ਤੇ ਅਨਮੋਲ ਗਏ ਲੈਣ ਵਾਸਤੇ। ਵੇਖੋ ਫਟਿਆ ਵਾ ਕਿ ਜਾਂ ਬਚ ਗਿਆ ਤਰੇਲ ਤੇ। ਵੈਸੇ ਧੁੱਪ ਚੜੀ ਆ, ਰਾਤ ਦੀ ਤਰੇਲ ਹੋਈ ਤੇ ਫਟ ਵੀ ਸਕਦਾ। ਹੁਣ ਦੇਖੋ ਆਉਂਦੇ ਫਿਰ ਦੇ ਦੇ ਫਟਿਆ ਕਿ ਜਾਂ ਠੀਕ ਆ। ਤੇ ਫੜ ਕੇ ਦੋਵੇਂ ਜਣੇ ਡਾਉਂਦੇ ਆਉਂਦੇ ਆ। ਲੱਗਦਾ ਨਹੀਂ ਫਟਿਆ, ਠੀਕ ਹੀ ਆ। ਘਰ ਆਉਂਦੇ ਹੁਣ ਫਿਰ ਪਤਾ ਲੱਗਦਾ। ਖੁਸ਼ ਹੋ ਗਏ ਗੁੱਡੇ ਲੁੱਟ ਕੇ। ਜੀ ਕੱਲ ਨੂੰ ਲੋਹੜੀ ਆ ਤੇ ਮੈਂ ਤੇ ਨੂਰ ਆ ਗਏ ਆ ਸਾਗ ਤੋੜਨ ਵਾਸਤੇ ਪੈਲੀ 'ਚ। ਹੁਣ ਤੋੜ ਕੇ ਖੜਾਂਗੇ ਸਾਗ, ਮੋਟੀਆਂ ਮੋਟੀਆਂ ਗੰਦਲਾਂ। ਅੱਜ ਬੱਦਲ ਵੀ ਆ ਤੇ ਵਿੱਚ ਵਿੱਚ ਧੁੱਪ ਵੀ ਆ ਜਾਂਦੀ। ਬਹੁਤ ਸੋਹਣਾ ਮੌਸਮ ਬਣਿਆ, ਕਦੀ ਬੱਦਲ ਹੋ ਜਾਂਦਾ, ਕਦੀ ਧੁੱਪ ਹੋ ਜਾਂਦੀ ਆ। ਤੇ ਹੁਣ ਅਸੀਂ ਤੋੜਾਂਗੇ ਸਾਗ, ਕੱਲ ਨੂੰ ਰੋਹ ਮੰਗਾ ਕੇ ਫਿਰ ਬਣਾਵਾਂਗੇ ਖੀਰ।
ਰੋਹ ਵਾਲੀ।
ਨੂਰ ਮੋਟੀਆਂ ਮੋਟੀਆਂ ਗੰਦਲਾਂ ਵੇਖੋ। ਤੇ ਕੱਲ ਨੂੰ ਬਣਾਵਾਂਗੇ ਰੋਹ ਵਾਲੀ ਖੀਰ। ਨੂਰ ਤੋੜਨ ਲੱਗੀ ਹੁਣ ਮੋਟੀਆਂ ਮੋਟੀਆਂ ਗੰਦਲਾਂ। ਵੈਰੀ ਗੁੱਡ। ਉਹ ਵੀ ਤੋੜ, ਕਿੱਡੀ ਮੋਟੀ। ਆਹ ਵੇਖੋ ਤੇਰੇ ਮੂੰਹ ਤੇ ਗਾੜੀ ਕਿੱਡੀ ਸੋਹਣੀ। ਹਾਂ, ਕਿੰਨੀ ਮੋਟੀ। ਜ਼ਿਆਦਾ ਥੱਲੇ ਨਹੀਂ ਤੋੜਦੇ, ਥੋੜੇ ਜਿਹੇ ਉੱਪਰੋਂ ਹੀ ਤੋੜ ਲਈਦਾ। ਹਾਂ, ਇੱਥੋਂ। ਬਹੁਤ ਸੋਹਣਾ, ਵੈਰੀ ਗੁੱਡ। ਨੂਰ ਅੱਜ ਸਾਗ ਤੋੜਨਾ ਸਿੱਖੇਗੀ ਕਿ ਕਿੱਦਾਂ ਸਾਗ ਤੋੜੀਦਾ ਹੈ ਨੂਰ?
ਪਤਾ ਨਹੀਂ ਪਹਿਲਾਂ ਗੰਦਲ ਲੱਗੀ।
ਜ਼ਿਆਦਾ ਹੇਠਾਂ ਤੋੜਦੇ ਨਾ, ਉੱਪਰੋਂ ਉੱਪਰੋਂ ਤੋੜ। ਜਿਸ ਤਰ੍ਹਾਂ ਆਹ ਨਾ ਗੰਦਲਾਂ ਵੇਖੋ ਕਿੰਨੀ ਸੋਹਣੀ ਆ।
ਆ ਗੰਦਲ।
ਇਹਨੂੰ ਇਦਾਂ ਤੋੜ, ਇਦਾਂ ਉੱਪਰੋਂ ਉੱਪਰੋਂ ਬਸ।
ਇਹ ਗੰਦਲ।
ਹਾਂ, ਪਰ ਤੋੜੋ ਮੋਟੀਆਂ ਮੋਟੀਆਂ।
ਆ ਮੋਟੀ ਗੰਦਲ।
ਹਾਂ, ਆਹ ਦੇਖੋ ਕਿੱਡੀ ਮੋਟੀਆਂ ਮੋਟੀਆਂ।
ਓਕੇ।
ਮੋਟੀਆਂ ਮੋਟੀਆਂ ਗੰਦਲਾਂ ਤੋੜੋ ਸਾਗ ਦੀਆਂ।
ਨੂਰ ਨੇ ਬੂਟਾ ਹੀ ਪੁੱਟ ਦਿੱਤਾ। ਇੱਧਰ ਵੇਖੋ ਜੀ, ਸਾਗ ਤੋੜਨ ਆਈ ਕੁੜੀ ਜੱਟਾਂ ਦੀ ਤੇ ਬੂਟੇ ਪੁੱਟੀ ਜਾਣ ਡਈ ਆ, ਜੜ੍ਹਾਂ ਹੀ ਪੁੱਟੀ ਜਾਣ ਡਈ ਆ। ਵੇਖੋ ਜ਼ੋਰ ਲੱਗਣ ਡੇ। ਤੋੜ ਚੁੱਕੀ ਸਾਗ।
ਆ ਨਹੀਂ ਮੇਰੇ ਹਿੱਸੇ ਦਾ।
ਸਾਗ ਇੱਦਾਂ ਤੋੜਦਾ, ਇੱਧਰ ਦੇਖੋ, ਦੇਖੋ ਕਿੰਨਾ ਸੋਹਣਾ ਕੂਲਾ ਕੂਲਾ ਉੱਪਰੋਂ ਉੱਪਰੋਂ।
ਓਕੇ ਸੀ, ਦੇਖੋ।
ਹਾਏ, ਚੂਹਿਆਂ ਨੇ ਕਿੱਡੀ ਕਿੱਡੀ ਮੋਟੀਆਂ ਰੋਟਾਂ ਕੱਢੀਆਂ, ਮੋਟੀਆਂ ਕਹਿੰਦੀ ਵੱਡੀਆਂ। ਨੂਰ, ਸੋਹਣਾ ਸੋਹਣਾ ਸਾਗ ਤੋੜਨਾ ਏਦਾਂ, ਮੋਟੀਆਂ ਮੋਟੀਆਂ ਗੰਦਲਾਂ ਬਣਾਉਣਾ
ਕਾ ਮੈਂ ਜ਼ਿਆਦਾ ਸੋਹਣਾ ਤੋੜਦੀ।
ਲੈ, ਜਿਹੜੇ ਵੀ ਸਾਗ ਨੂੰ ਹੱਥ ਪਾਉਂਦੀ ਉਹ ਪੁੱਟ ਹੀ ਲੈਂਦੀ ਜੜੋਂ ਹੀ। ਏਦਾਂ ਤੋੜ, ਆਹ ਕਿੰਨਾ ਸੋਹਣਾ।
ਆ ਦੇਖੋ, ਮੈਂ ਵੀ ਕਿੰਨਾ ਸੋਹਣਾ ਤੋੜਿਆ।
ਉਹ ਤਾਂ ਹੇਠਾਂ ਸਖਤ ਹੁੰਦਾ ਨਾ। ਚਲੋ ਠੀਕ ਆ ਜੀ, ਹੁਣ ਤੋੜ ਲਈਏ ਸਾਗ।
ਆਹ
ਨੂਰ ਨੂੰ ਕੁਛ ਪਤਾ ਨਹੀਂ ਲੱਗਣ ਡਿਆ, ਵਿੱਚੇ ਪੁੱਟੀ ਜਾਣ ਡਈ ਆ ਤੇ ਮੈਂ ਤੋੜਦੀ ਆ ਮੋਟਾ ਮੋਟਾ ਸਾਗ, ਫਿਰ ਮਿਲਦੀ ਆ ਤੁਹਾਨੂੰ।
ਨਹੀਂ, ਇਹਦੇ ਫੁੱਲ ਆ। ਆ ਰਿਹਾ ਆ ਮੇਰੇ ਕੋ ਸਾਗ ਤੋੜਿਆ ਨਹੀਂ ਗਿਆ ਗੰਦਲਾਂ, ਤੇ ਹੁਣ ਤੋੜਨ ਦੇ ਮੰਮਾ ਸਾਗ ਗੰਦਲਾਂ।
ਲਓ ਜੀ, ਬਾਹਰੋਂ ਬਾਹਰੋਂ ਤੋੜਨਾ, ਵਿੱਚ ਨਹੀਂ ਵੜਨਾ, ਵਿੱਚ ਤਰੇਲ ਬਹੁਤ ਜ਼ਿਆਦੀ ਹੈ।
ਹੂੰ ਥੋੜਾ ਹੀ ਚਾਹੀਦਾ ਵੈਸੇ ਵੀ।
ਬੱਚੇ ਤਾਂ ਖਾਂਦੇ ਨਹੀਂ, ਨੂਰ ਤੇ ਹਰਮਨ ਨਹੀਂ ਖਾਂਦੇ ਸਾਗ, ਮੈਂ ਤੇ ਮੰਮੀ ਨੇ ਖਾਣੇ ਆ ਬਸ, ਇਸ ਕਰਕੇ ਥੋੜਾ ਜਿਹਾ ਬਣਾਉਣਾ।
ਮੰਮਾ ਹੁਣਾਂ ਨੇ ਖਾਣਾ ਹੁੰਦਾ।
ਚੱਲ ਮੈਂ ਨੂਰ ਉਧਰਲੀ ਸਾਈਡ ਤੇ ਥੋੜਾ ਜਿਹਾ ਮੋਟਾ ਮੋਟਾ ਤੋੜ ਕੇ ਲਿਆਉਣੀ ਆ।
ਓਕੇ, ਸਾਗ ਤੋੜ ਲਿਆ, ਹੁਣ ਥੋੜਾ ਜਿਹਾ ਹੋਰ ਤੋੜਨਾ।
ਇਹ ਆ ਜੀ ਪਿੰਡਾਂ ਦੀਆਂ ਮੌਜਾਂ। ਸ਼ਹਿਰਾਂ 'ਚ ਮਿਲਦਾ ਮੁੱਲ ਸਾਗ, ਇੱਥੇ ਮਿਲਦਾ ਚੋਰੀ ਦਾ ਸਾਗ। ਅਸੀਂ ਤੋੜ ਲਿਆਏ ਜੀ ਸਾਗ, ਹੁਣ ਛਿੱਲ ਕੇ ਰੱਖਾਂਗੇ ਤੇ ਬਣਾਵਾਂਗੇ। ਸ਼ਾਇਦ ਪਰਸੋਂ ਸ਼ਾਮਾਂ ਨੂੰ ਬਣਾਉਣੇ ਕਿ ਕੱਲ ਬਣਾਉਣੇ। ਸਾਡੇ ਘਰ ਦੇ ਉੱਪਰ ਦੇਖੋ ਕਾਲੇ ਕਾਲੇ ਬੱਦਲ, ਕਿੰਨਾ ਸੋਹਣਾ ਲੱਗਣ ਡਿਆ। ਬਹੁਤ ਸੋਹਣਾ ਵਿਊ ਹੋਇਆ ਸਾਡੇ ਘਰ ਦੇ ਉੱਪਰ, ਦੇਖੋ ਖੇਤਾਂ 'ਚ।
ਅੱਜ ਅੱਜ ਮੈਂ ਬਣਾਉਣ ਲੱਗੀ ਆ ਮਕਰੋਨੀ, ਤੇ ਇਹਦੇ ਆ ਮੈਂ ਤਾਂ ਆਪਣਾ ਤੜਕਾ ਚੀਰ ਲਿਆ ਤੇ ਇੱਧਰ ਮੈਂ ਬੋਇਲ ਹੋਣੇ ਰੱਖ ਦਿੱਤਾ ਮਕਰੋਨੀ। ਤੇ ਇਹਦੇ ਵਿੱਚ ਕੌਲੀ ਵਿੱਚ ਮੈਂ ਪਾਈ ਆ ਫਰੈਸ਼ ਟਮਾਟੋ ਕੈਚਅਪ, ਨਾਲ ਮਿਓਨੀਸ ਤੇ ਨਾਲ ਪੀਜ਼ਾ ਪਾਸਤਾ ਸੌਸ, ਤੇ ਇਹਨਾਂ ਨੂੰ ਕਰ ਲਿਆ ਮਿਕਸ। ਵਿੱਚ ਪਾਉਣ ਲੱਗੀ ਵਿੱਚ ਥੋੜਾ ਜਿਹਾ ਦਹੀਂ, ਕਿਉਂਕਿ ਦਹੀਂ ਨਾਲ ਟੇਸਟ ਵਧੀਆ ਹੁੰਦਾ। ਸੌਸ ਵਿੱਚ ਇੱਕ ਚਮਚ ਹੀ ਪਾਉਣਾ ਸਿਰਫ ਦਹੀਂ ਦਾ,
ਇਹਦੇ ਵਿੱਚ ਹੀ ਨੂਰ ਕਰਨ ਲੱਗੇ ਨਮਕ ਮਿਕਸ। ਸਾਦਾ ਨਮਕ ਵਰਤਦੇ ਅਸੀਂ,
ਤੇ ਨਾਲ ਥੋੜਾ ਜਿਹਾ ਮਸਾਲਾ।
ਥੋੜਾ ਜਿਹਾ ਮਸਾਲਾ।
ਹਲਦੀ ਪਾਏਗੀ ਤੜਕੇ ਵਿੱਚ।
ਤੇ ਤੇਲ ਰੱਖਤਾ ਗਰਮ ਹੋਣ ਲਈ।
ਜਿਹਦੇ ਵਿੱਚ ਮਕਰੋਨੀ ਬਾਲੀ ਸੀ, ਉਹਦੇ ਵਿੱਚ ਹੀ ਕਰ ਲਿਆ ਨੂਰ ਨੇ।
ਹਾਂਜੀ,
ਹੁਣ ਮਕਰੋਨੀ ਨਿਸ਼ਾਨ ਲਿਆ ਵਾ।
ਤੇ ਉਹਦੇ 'ਚ ਰੱਖਤਾ ਛਾਣ ਕੇ, ਆ ਇੱਥੇ ਰੱਖਤਾ ਛਾਣ ਕੇ ਮਕਰੋਨੀ ਨੂੰ। ਤੇ ਇੱਥੇ ਮੈਂ ਪਕਾਉਣ ਦੇ ਨਾਲ ਰੋਟੀਆਂ ਤੇ ਤੇਲ ਹੋ ਚੁੱਕਿਆ ਗਰਮ ਤੇ ਵਿੱਚ ਪਾ ਦਿੰਨੇ ਜੀਰਾ, ਥੋੜਾ ਜਿਹਾ ਜੀਰਾ ਪਾ ਦਿੰਨੇ।
ਹੁਣ ਪਾਤਾ ਨੂਰ ਨੇ ਪਿਆਜ਼, ਹੁਣ ਭੁੰਨ ਲੇਗੀ ਚੰਗੀ ਤਰ੍ਹਾਂ। ਪਿਆਜ਼ ਭੁੰਨ ਕੇ ਫਿਰ ਪਾਏਗੀ ਟਮਾਟਰ ਤੇ ਫਿਰ ਬਸ ਥੋੜੀ ਜਿਹੀ ਹਲਦੀ ਪਾਉਣੀ ਹੈ, ਕਿਉਂਕਿ ਬਾਕੀ ਮਿਕਸਚਰ ਇਹਨੇ ਪਹਿਲਾਂ ਹੀ ਤਿਆਰ ਕਰ ਲਿਆ ਕੌਲੀ ਵਿੱਚ। ਇੱਧਰ ਸਾਰੀਆਂ ਸੋਸਾਂ ਪਾ ਲੀਆਂ ਵਾ ਤੇ ਨਮਕ ਵੀ ਪਾ ਲਿਆ, ਤਿਆਰ ਕਰਕੇ ਰੱਖ ਲਿਆ ਵਾ। ਤੇ ਬਸ ਹੁਣ ਤੜਕਾ ਲਗਾ ਕੇ ਤੇ ਬਣ ਜੇਗੀ ਮਕਰੋਨੀ, ਫਿਰ ਤੁਹਾਨੂੰ ਦਿਖਾਉਂਦੀ ਹੈ। ਪਿਆਜ਼ ਤੇ ਟਮਾਟਰ ਭੁੱਜ ਗਏ ਨੇ, ਜ਼ਿਆਦਾ ਨਹੀਂ ਭੁੰਨੀ ਦੇ ਮਕਰੋਨੀ 'ਚ। ਪਾਤੀ ਹੁਣ ਨੂਰ ਨੇ ਹਲਦੀ। ਹੁਣ ਭੁੰਨ ਕੇ ਤੇ ਫਿਰ ਮੁੜ ਕੇ ਵਿੱਚ ਪਾ ਦੇਗੀ ਜੋ ਵੀ ਮਟੀਰੀਅਲ ਮਸਾਲਾ ਇਹਨੇ ਤਿਆਰ ਕੀਤਾ, ਉਹ ਪਾ ਦੇਗੀ ਵਿੱਚ।
ਜਿਹੜੀਆਂ ਸੌਸ ਆਪਾਂ ਮਿਕਸ ਕਰਕੇ ਬਣਾਈਆਂ ਸੀ।
ਹਾਂ, ਪਹਿਲਾਂ ਮਕਰੋਨੀ ਪਾਏਗੀ, ਫਿਰ ਉਹ ਪਾਏਗੀ।
ਹੂੰ
ਤੜਕਾ ਹੋ ਗਿਆ ਨੂਰ ਦਾ ਬਿਲਕੁਲ ਤਿਆਰ ਤੇ ਹੁਣ ਨੂਰ ਪਾਏਗੀ ਵਿੱਚ ਮਕਰੋਨੀ।
ਮੰਮਾ, ਫੜਾਇਓ ਫੋਨ ਵਿੱਚ ਪਾਉਣਾ ਪਾਉਣਾ।
ਕੁਛ ਕੁਛ ਪਾਉਣਾ।
ਤੇ ਇਹਨੂੰ ਹੁਣ ਕਰਤਾ ਮਿਕਸ।
ਹੁਣ ਜਿਹੜਾ ਬਣਾਇਆ ਨੂਰ ਨੇ ਸੋਸਾਂ ਸਾਸਾਂ ਮਿਕਸ ਕੀਤੀ ਜਿੰਨੇ ਵੀ ਟਮਾਟਰ ਸੌਸ ਵਗੈਰਾ ਸਾਰਾ ਕੁਝ।
ਟਮਾਟਰ ਸੌਸ, ਪੀਜ਼ਾ ਪਾਸਤਾ ਸੌਸ ਤੇ ਮਿਓਨੀਸ ਤੇ ਥੋੜਾ ਇੱਕ ਚਮਚ ਪਾਇਆ ਸੀ ਵਿੱਚ ਦਹੀਂ, ਉਹ ਸੌਸ ਵਿੱਚ ਪਾ ਦਿੱਤੀ।
ਚਲੋ ਹੁਣ ਸਾਰਾ ਮਿਕਸ ਕਰ ਲਓ ਤੇ ਬਣ ਗਿਆ ਜੀ ਨੂਰ ਦਾ ਪਾਸਤਾ ਨਹੀਂ, ਬਣ ਗਈ ਨੂਰ ਦੀ ਮਕਰੋਨੀ।
ਪਾਸਤਾ ਮਕਰੋਨੀ।
ਤੇ ਹੁਣ ਅਸੀਂ ਖਾ ਲਈਏ ਰੋਟੀ। ਨੂਰ ਨੇ ਅਸੀਂ ਬਣਾਏ ਸ਼ਲਗਮ, ਨੂਰ ਨੇ ਸ਼ਲਗਮ ਖਾਣੇ ਨਹੀਂ ਸੀ, ਇਸ ਕਰਕੇ ਨੂਰ ਨੇ ਬਣਾ ਲਈ ਆਪਣੇ ਲਈ ਮਕਰੋਨੀ ਤੇ ਅਸੀਂ ਬਣਾਏ ਆ ਆਪਣੇ ਲਈ ਸ਼ਲਗਮ। ਤੇ ਹੁਣ ਅਸੀਂ ਖਾ ਲਈ ਰੋਟੀ, ਫਿਰ ਮਿਲਦੇ ਆ ਤੁਹਾਨੂੰ। ਅਸੀਂ ਹੁਣ ਖਾਣ ਲੱਗੇ ਸਾਰੇ ਜਾਣੇ ਬਾਹਰ ਬਹਿ ਕੇ ਰੋਟੀ। ਇੱਧਰ ਅਸੀਂ ਪਾ ਲਈ ਮਕਰੋਨੀ, ਇੱਧਰ ਸ਼ਲਗਮ ਤੇ ਆਲੂ ਕੱਟ ਕੇ ਤੜਕੇ ਵਾਲੇ ਬਣਾਏ, ਇੱਧਰ ਅਸੀਂ ਅਚਾਰ ਤੇ ਰੋਟੀ ਰੱਖ ਲਈ ਆ। ਹੁਣ ਅਸੀਂ ਖਾਵਾਂਗੇ ਰੋਟੀ।
ਹਰਮਨ ਗਿਆ ਸੀ ਚੌਂਕ ਨੂੰ ਤੇ ਨੂਰ ਵਾਸਤੇ ਲਿਆਇਆ ਛੋਟਾ ਜਿਹਾ ਪਿਆਰਾ ਜਿਹਾ ਗੱਟੂ।
ਛੋਟਾ ਜਿਹਾ ਗੱਟੂ ਤੇ ਲਿਆਂਦੀਆਂ ਗੁੱਡੀਆਂ,
ਤੇ ਇੱਧਰ ਇੱਧਰ ਲਿਆਂਦੀਆਂ ਗੁੱਡੀਆਂ, ਛੇ ਲਿਆਂਦੀਆਂ ਸੀ, ਇੱਕ ਫੜ ਲਈ ਨੇ, ਇੱਕ ਆ ਪਿੰਨਾ ਲੈ ਕੇ ਦੇ ਕੇ ਗਿਆ।
ਇੱਕ ਫਟ ਗਈ, ਇੱਕ ਆ ਪਿੰਨਾ ਲਿਆਂਦਾ।
ਆਪ ਨੀ ਉਹਨੂੰ ਇੰਨਾ ਸ਼ੌਂਕ ਹੈਗਾ ਗੁੱਡੇ ਗੱਡੇ ਚੜਾਉਣ ਦਾ, ਪਰ ਮੁੰਡਿਆਂ ਨਾਲ ਜਿੱਦਾਂ ਚੜਾ ਲੈਂਦਾ ਯਾਰਾਂ ਦੋਸਤਾਂ ਨਾਲ, ਇੱਕ ਦੋ ਜਾਣੇ ਨਾ, ਭਲਾ ਉਹਨੂੰ ਚੜਾਉਣਾ ਨਾ ਹੀ ਹਜੇ ਚੜਾਉਣਾ ਹੀ ਆਉਂਦਾ ਉਹਨੂੰ, ਨਾ ਤਲਾਵਾਂ ਤਲਾਵਾਂ ਪਾਉਣੀਆਂ ਕੁਛ ਨਹੀਂ ਆਉਂਦਾ ਉਹਨੂੰ। ਉਹਨੇ ਸ਼ੁਰੂ ਤੋਂ ਕਦੀ ਚੜਾਏ ਨਹੀਂ, ਇੱਦਾਂ ਮੁੰਡੇ ਚੜਾਉਂਦੇ ਹੋਣ ਤਾਂ ਉਹਨਾਂ ਦੀ ਫੜ ਫੁੜ ਲੈਂਦਾ ਗੁੱਡੀ ਚੜੀ ਚੜਾਤੀ ਤੇ ਮਾੜੀ ਜਿਹੀ ਡਾ ਲੈਂਦਾ। ਤੇ ਹੁਣ ਵੀ ਉਹ ਗੁੱਡੇ ਚੜਾਉਣ ਡਿਆ ਤੇ ਆ ਮੁੰਡਿਆਂ ਨਾਲ ਲਾਗੇ ਖੂਹਾਂ ਵਾਲੇ ਸਾਰੇ ਭੈਣ ਭਰਾ ਡੇ ਇਕੱਠੇ ਹੋ ਕੇ ਚੜਾਉਣ। ਪੰਜ ਛੇ ਜਾਣੇ ਹੈਗੇ ਨਿੱਕੇ ਨਿੱਕੇ, ਸਾਰੇ ਇਕੱਠੇ ਕਰਕੇ ਟਿੰਡੇ ਵਿੰਡੇ ਚੜਾਉਣ ਡੇ ਕੋਠੇ ਤੇ। ਤੇ ਇੱਧਰ ਨੂਰ ਨੂੰ ਵੀ ਲਿਆ ਕੇ ਦੇ ਗਿਆ ਸਮਾਨ, ਕਹਿੰਦਾ ਤੂੰ ਵੀ ਚੜਾ ਲਾ।
ਮੈਨੂੰ ਡੋਣੀ ਤੇ ਆਉਂਦੀ ਨਹੀਂ, ਹਰਮਨ ਵੀਰ ਆਊਗਾ ਜਦੋਂ,
ਤੇ ਨੂਰ ਨੂੰ ਡਾਉਣੀ ਨਹੀਂ ਆਉਂਦੀ, ਜਾਂਦੀ ਆ ਕਿ ਕਦੀ ਕਿਸੇ ਕੋ ਤਲਾਵਾਂ ਬੰਦੀ, ਕਦੀ ਕਿਸੇ ਕੋ ਪਾੜ ਫੁੜ ਕੇ ਫੇਰ ਘਰ ਆ ਜਾਂਦੀ, ਫੇਰ ਘਰ ਆ ਜਾਂਦੀ ਆ।
ਪਰ ਕੇਕ ਨਹੀਂ ਪੈਂਦੀਆਂ।
ਤੇ ਇੱਧਰ ਅਸੀਂ ਪਾਉਣਾ ਮੂਲੀਆਂ ਦਾ ਅਚਾਰ, ਧੋ ਕੇ ਚੀਰ ਕੇ ਤੇ ਧੁੱਪੇ ਰੱਖੀਆਂ।
ਮੂਲੀਆਂ ਦਾ ਅਚਾਰ, ਮੋਟੀਆਂ ਮਿਰਚਾਂ ਦਾ ਅਚਾਰ, ਨਿੱਕੀਆਂ ਮਿਰਚਾਂ ਦਾ ਅਚਾਰ, ਗਲਗਲ ਦਾ ਅਚਾਰ ਤੇ ਇੱਧਰ ਅਸੀਂ ਬਣਾਉਣਾ ਸਾਗ।
ਇੱਧਰ ਮੋਟੀਆਂ ਮਿਰਚਾਂ, ਇੱਧਰ ਸਾਗ ਛਿੱਲ ਕੇ ਰੱਖਿਆ, ਪਾਲਕ ਮੰਗਾਈ ਆ ਤੇ ਫਿਰ ਧਰ ਦੇਣਾ ਅਸੀਂ ਸਾਗ। ਅੱਜ ਬਣਾ ਲਾਂਗੇ ਸਾਗ ਤੇ ਕੱਲ ਨੂੰ ਬਣਾਵਾਂਗੇ ਰੋਹ ਵਾਲੀ ਖੀਰ।
ਰੋ ਲੈ ਕੇ ਉਹਦੀ ਖੀਰ ਬਣਾਵਾਂਗੇ ਲੋਹੜੀ ਵਾਲੇ ਦਿਨ।
ਹਾਂ, ਫੋਨ ਡਿੱਗ ਗਿਆ ਤੁਹਾਡਾ
ਇੱਕ ਮਿੰਟ,
ਭੈਣ ਜੀ, ਤੁਹਾਡਾ ਫੋਨ ਡਿੱਗ ਗਿਆ ਸੀ।
ਗਾਰਡ ਪਿਆ ਏ ਪਰ ਉਹ ਵੀ ਸਾਰਾ ਅਸੀਂ ਤੋੜ ਦਿੱਤਾ ਏ।
ਤੋੜ ਕੇ ਸਾਹ ਲੈਣਾ ਸਾਰਾ।
ਗਾਰਡ ਤੋਂ ਯਾਦ ਹੈ ਕਿ ਮੰਮਾ ਇਹਦਾ ਗਾਰਡ ਵੀ ਪਾਉਣਾ।
ਧੁੱਪ ਲੱਗੀ ਅੱਜ ਬਹੁਤ ਸੋਹਣੀ। ਕੋਈ ਨਹੀਂ, ਕੱਲ ਨੂੰ ਜਾਵਾਂਗੇ ਜਦੋਂ, ਫਿਰ ਯਾਦ ਕਰੀ।
ਜਾਂ ਕੱਲ ਜਾਓਗੇ ਜਾਂ ਅੱਜ ਜਾਓਗੇ, ਮੈਂ ਤੇਰੇ ਸਵਾ ਲਿਆਇਓ।
ਠੀਕ। ਹਾਂਜੀ, ਇੱਧਰ ਸਾਗ ਵੀ ਅਸੀਂ ਧਰ ਲਿਆ ਭੱਠੀ ਉੱਪਰ ਹੀ, ਕਿਉਂਕਿ ਇਸ ਕਰਕੇ ਵੈਸੇ ਤੇ ਚੁੱਲ੍ਹੇ ਤੇ ਬਣਾਈਦਾ, ਇਸ ਕਰਕੇ ਭੱਠੀ ਉੱਪਰ ਬਣਾਇਆ ਕਿ ਸਾਡਾ ਗੈਸ ਖਤਮ ਹੋਣ ਵਾਲਾ ਸੀ। ਇਹ ਲੰਗਰ ਲਾਇਆ ਸੀ ਸੜਕ ਤੇ, ਤੇ ਇਸ ਕਰਕੇ ਉਦੋਂ ਦਾ ਥੋੜਾ ਜਿਹਾ ਬਚਿਆ ਤੇ ਅਸੀਂ ਕਿਹਾ ਵੀ ਚਲੋ ਖਤਮ ਹੋ ਜੇ, ਫਿਰ ਮਨ ਚੋਂ ਡਰ ਨਿਕਲੂ, ਭਰਾ ਕੇ ਰੱਖਣਾ ਜੇ। ਫਿਰ ਇੱਕ ਲੱਗਾ ਹੋਏ ਤੇ ਇੱਕ ਭਰਿਆ ਹੋਏ ਤੇ ਵਧੀਆ ਹੋ ਜਾਂਦਾ, ਕਿਸੇ ਮੌਕੇ ਐਮਰਜੈਂਸੀ ਲੋੜ ਪੈ ਜਾਂਦੀ ਹੈ। ਇਸ ਕਰਕੇ ਅਸੀਂ ਇਹਨੂੰ ਖਤਮ ਕਰਨ ਚੱਕਰ ਬਹੁਤ ਭਾਂਡੇ ਵੀ ਕਾਲੇ ਕਰਨ ਡਿਆ, ਕੱਚਾ ਕੱਚਾ ਛੱਡਣ ਡਿਆ, ਜਿੱਦਾਂ ਭਾਂਡੇ ਕਾਲੇ ਕਰਨ ਡਿਆ, ਪਤੀਲਾ ਕਾਲਾ ਕਰਤਾ, ਇੰਨਾ ਚੁੱਲ੍ਹੇ ਤੇ ਕਾਲਾ ਹੋਣਾ, ਇੰਨਾ ਇਹਨੇ ਕਰਤਾ। ਤੇ ਵੈਸੇ ਤੇ ਚੁੱਲ੍ਹੇ ਤੇ ਬਣਾਈਦਾ, ਤੇ ਹੁਣ ਨਾਲ ਸ਼ਾਮ ਦਾ ਟਾਈਮ ਹੋ ਗਿਆ ਜੇ, ਸ਼ਾਮ ਪੈ ਗਈ ਹੈ। ਤੇ ਪਰ ਅਸੀਂ ਆਖਿਆ ਵੀ ਚਲੋ ਬਣਾ ਲੈਣੇ, ਕੱਲ ਨੂੰ ਫਿਰ ਖੀਰ ਵੀ ਬਣਾਉਣੀ ਆ, ਪਕੌੜੇ ਪਕੌੜੇ ਵੀ, ਰੋਹ ਦੀ ਖੀਰ, ਪਕੌੜੇ ਪਕਾੜੇ, ਖਿਚੜੀ ਬਣਾਉਣੀ ਆ, ਸਬਜ਼ੀ ਬੱਚੇ ਨਹੀਂ ਖਾਂਦੇ ਸਾਗ, ਬੱਚਿਆਂ ਲਈ ਬਣਾਵਾਂਗੇ, ਜਾਂ ਮਟਰ ਪਨੀਰ ਤੇ ਖੁੰਬਾਂ ਲਿਆਉਣੀਆਂ ਕਹਿੰਦੇ, ਤੇ ਉਹ ਸਭ ਬਣਾਵਾਂਗੇ।
ਕੱਲ ਨੂੰ ਅਸੀਂ ਬਣਾਵਾਂਗੇ ਰੋਹ ਵਾਲੀ ਖੀਰ।
ਉਹ ਵੀ ਘਰੇ ਦੁੱਧ ਪਿਆ ਵਾ, ਦੁੱਧ ਮਤਲਬ ਕਿ ਅਸੀਂ ਘਰ ਦੇ ਪਨੀਰ ਖਾਂਦੇ ਆ। ਤੇ ਹੁਣ ਮੈਂ ਰਾਤ ਨੂੰ ਉਹ ਵੀ ਪਨੀਰ ਅੰਦਰ ਦੁੱਧ ਗਰਮ ਰੱਖਣ ਲੱਗੀ ਆ ਤੇ ਪਨੀਰ ਬਣਾ ਕੇ ਵੀ ਰੱਖ ਲੈਣਾ ਵਾ। ਤੇ ਇੱਧਰ ਬਣ ਡਿਆ ਸਾਗ, ਤੇ ਇਹ ਵਾਲਾ ਵਲੋਗ ਅਸੀਂ ਸਾਗ ਦੇ ਨਾਲ ਹੀ ਐਂਡ ਕਰਦੇ ਹਾਂ ਅੱਜ ਦੇ ਵਲੋਗ ਨੂੰ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਪੋਰਟ ਕਰੋ।
ਮਿਲ
ਤੇ ਜਿੰਨਾ ਵੀ ਹੋ ਸਕੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਬਿਲਕੁਲ ਸਾਰੀ ਵੀਡੀਓ ਦੇਖਿਆ ਕਰੋ। ਤੇ ਇਸੇ ਤਰ੍ਹਾਂ ਅਸੀਂ ਅੱਜ ਦਾ ਵਲੋਗ ਖਤਮ ਮਤਲਬ ਕਿ ਐਂਡ ਕਰਦੇ ਹਾਂ, ਤੇ ਅੱਜ
ਮਿਲਦੇ ਆ ਕੱਲ ਦੇ ਵਲੋਗ ਲੋਹੜੀ ਚ।
ਮਿਲਦੇ ਹਾਂ ਕੱਲ ਵਾਲੇ ਲੋਹੜੀ ਵਾਲੇ ਵਲੋਗ 'ਚ ਤੁਹਾਨੂੰ। ਬਾਏ ਬਾਏ ਸਾਰਿਆਂ ਨੂੰ, ਟੇਕ ਕੇਅਰ।
ਬਾਏ।